ਸੋ ਅੱਜ ਅਸੀਂ ਅਬੋਹਰ ਦੇ ਵਿੱਚ ਇਹ ਸਪੈਸ਼ਲ ਸਿਟਰਸ ਸ਼ੋਅ ਲਗਾਇਆ, ਜੋ ਕਿ 3 ਸਾਲਾਂ ਬਾਅਦ ਹੋਇਆ ਹੈ। ਮੇਰੀ ਬੜਾ ਹੀ ਹਮੇਸ਼ਾ ਹੀ ਰਹਿੰਦਾ ਹੈ ਕਿ ਅਸੀਂ ਫਾਰਮਰ ਦੇ ਰੂਬਰੂ ਹੋਈਏ, ਉਹਨਾਂ ਦੀਆਂ ਸਮੱਸਿਆਵਾਂ ਸੁਣੀਏ ਤੇ ਉਹਦੇ ਜੇ ਹੱਲ ਨੇ ਉਹ ਤੁਹਾਨੂੰ ਦੱਸੀਏ, ਕਿਉਂਕਿ ਜਿਹੜੀ ਯੂਨੀਵਰਸਿਟੀ ਹੈ, ਪੰਜਾਬ ਦੇ ਵਿੱਚ ਇੱਕੋ ਯੂਨੀਵਰਸਿਟੀ ਹੈ, ਪੰਜਾਬ Agriculture ਯੂਨੀਵਰਸਿਟੀ, ਜਿਹੜੀ ਕਿਸਾਨਾਂ ਲਈ ਕੰਮ ਕਰਦੀ ਹੈ। ਬਾਕੀ ਯੂਨੀਵਰਸਿਟੀਆਂ ਟੀਚਿੰਗ ਦਾ ਕੰਮ ਕਰਦੀਆਂ ਨੇ। ਸੋ ਕਿਸਾਨਾਂ ਦੀ ਤਾਂ ਆਪਣੀ ਯੂਨੀਵਰਸਿਟੀ ਇਹ। ਤੁਹਾਡੇ ਕੋਲੋਂ ਅਸੀਂ ਸਿੱਖਦੇ ਹਾਂ, ਤੁਸੀਂ ਸਾਡੇ ਕੋਲੋਂ ਸਿੱਖਦੇ ਹੋ। ਬਹੁਤ ਮਾਣ ਨਾਲ ਮੇਰੇ ਕੋਲ ਆਉਂਦੇ ਨੇ ਫਾਰਮਰ ਇੱਥੋਂ, ਇਹੀ ਕਹਿਣਗੇ ਸਾਡੀ ਯੂਨੀਵਰਸਿਟੀ ਹੈ ਇਹ। ਮੇਲਿਆਂ ਤੇ ਬਹੁਤ ਆਉਂਦੇ ਨੇ, ਲੱਖਾਂ 'ਚ ਆਉਂਦੇ ਨੇ, ਤੁਹਾਡੀ ਆਪਣੀ ਯੂਨੀਵਰਸਿਟੀ ਹੈ। ਤੇ ਅੱਜ ਜੋ ਆਹ ਫੰਕਸ਼ਨ ਹੈ, ਇਹਦੇ ਵਿੱਚ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਿਸਾਨ ਵੀਰ ਬੈਠੇ ਨੇ। ਇਹਦੇ ਵਿੱਚ ਕਿਉਂ ਆਉਂਦੇ ਨੇ? ਕਿ ਕੁਝ ਸਿੱਖਾਂਗੇ। ਸਾਡਾ ਵੀ ਇਹ ਹੈਗਾ ਵੀ ਅਸੀਂ ਤੁਹਾਡੀ ਆਹ ਪ੍ਰੋਬਲਮ ਸੁਣੀਏ। ਕਈ ਵਾਰੀ ਇਦਾਂ ਦਾ ਹੁੰਦਾ ਵੀ ਜੇ ਅਸੀਂ ਲੁਧਿਆਣੇ ਰਿਸਰਚ ਕਰਦੇ ਹਾਂ, ਸਾਨੂੰ ਨਹੀਂ ਪਤਾ ਲੱਗਦਾ। ਲੁਧਿਆਣੇ 'ਚ ਕਿੰਨੂ ਹੀ ਨਹੀਂ ਹੈਗਾ। ਇਹ ਸਟੇਸ਼ਨ ਹੈਗਾ, ਪਰ ਲੁਧਿਆਣੇ ਹੋਰ ਵੀ ਸਾਇੰਟਿਸਟ ਹੈਗੇ ਨੇ। ਸੋ ਅੱਜ ਅਸੀਂ ਸਾਰੀ ਯੂਨੀਵਰਸਿਟੀ ਇੱਥੇ ਆਈ ਹੋਈ ਹੈ, ਸਾਰੇ ਸਾਡੇ ਆਫੀਸਰ ਇੱਥੇ ਨੇ, ਤੁਹਾਡੇ ਵਾਸਤੇ ਹੀ ਆਏ ਹਾਂ। ਬਾਕੀ ਇਹ ਜਿਹੜਾ ਏਰੀਆ ਤੁਹਾਡਾ, ਮੇਰਾ ਖਿਆਲ ਇਹ ਬਹੁਤ ਹੀ ਲੱਕੀ ਹੈ ਪਰਮਾਤਮਾ ਵੱਲੋਂ, ਤੇ ਇੱਥੇ ਕਿੰਨੇ ਹੀ ਫਲ ਹੋ ਰਹੇ ਨੇ। ਖਜੂਰ ਕਿਤੇ ਨਹੀਂ ਹੁੰਦੀ ਪੰਜਾਬ 'ਚ, ਤੁਹਾਡੇ ਹੋ ਰਹੀ ਹੈ। ਇਸੇ ਤਰ੍ਹਾਂ ਕਿੰਨੂ ਤੁਹਾਡੇ ਹੋ ਰਿਹਾ। ਤੇ ਹੁਣ ਤੁਸੀਂ ਨਾਖ ਵੀ ਲਾਉਣੀ ਸ਼ੁਰੂ ਕਰਤੀ, ਜਿਹੜੀ ਕਿ ਅਸੀਂ ਕਹਿੰਦੇ ਸੀ ਤਰਨ ਤਾਰਨ 'ਚ ਹੁੰਦੀ ਹੈ ਪਹਿਲਾਂ। ਤੇ ਇਹ ਤੋਂ ਇਲਾਵਾ ਪੀਚ ਤੇ ਪੀਅਰ ਜਿਹੜੇ ਨੇ, ਪੀਚ ਪਲਮ ਨੇ ਜਿਹੜੇ, ਉਹ ਵੀ ਤੁਸੀਂ ਲਾਉਣੇ ਸ਼ੁਰੂ ਕਰਤੇ ਨੇ। ਸੋ ਕੁਦਰਤ ਦੀ ਦੇਣ ਹੈ ਇੱਕ ਤੁਹਾਨੂੰ ਇਹ। ਫਿਰ ਸਾਡਾ ਸਬ ਸਟੇਸ਼ਨ ਵੀ ਇੱਥੇ ਹੈਗਾ। ਜਿਹੜੀ ਨਵੀਂ ਚੀਜ਼ ਆਪਾਂ ਲਾਉਂਦੇ ਆ, ਉਹਦੇ ਹੱਲ ਵੀ ਆਪਾਂ ਲੱਭਣੇ ਜੇ ਪ੍ਰੋਬਲਮ ਆਉਂਦੀਆਂ ਨੇ। ਬਾਕੀ ਜੋ ਅੱਜ ਜੋ ਇਹ ਸਾਡੀ ਮੀਟਿੰਗ ਹੋ ਰਹੀ ਹੈ, ਫਿਰ ਤੁਸੀਂ ਲੱਕੀ ਹੋ। ਅਸੀਂ ਬਹੁਤ ਕਿਸਾਨ ਮੇਲੇ ਲਾਉਂਦੇ ਆ, ਸੱਤ ਅਸੀਂ ਹਾੜੀ ਚ ਲਾਉਂਦੇ ਆ, ਸੱਤ ਸਾਉਣੀ ਚ ਲਾਉਂਦੇ ਆ। ਪਰ ਇਹ ਕਿਹੋ ਜਿਹਾ ਮੇਲਾ ਹੈ, ਉਹ ਮੇਲਿਆਂ 'ਚ ਅਸੀਂ ਪੰਜਾਬ Agriculture ਯੂਨੀਵਰਸਿਟੀ ਦੇ ਸਾਇੰਟਿਸਟ ਹੁੰਦੇ ਆ ਤੇ ਉਸ ਇਲਾਕੇ ਦੇ ਕਿਸਾਨ ਵੀਰ ਹੁੰਦੇ ਨੇ। ਅੱਜ ਸਾਡੇ ਵਿੱਚ ਦੋ ਹੋਰ ਕੰਟਰੀ ਜੁੜ ਗਏ ਨੇ, ਇੱਕ ਅਮਰੀਕਾ ਤੇ ਇੱਕ ਆਸਟ੍ਰੇਲੀਆ। ਸੋ ਅਸੀਂ ਪਹਿਲਾਂ ਵੀ ਇੱਕ ਅਸੀਂ ਮਈ ਦੇ ਵਿੱਚ ਕੁਝ ਕਿਸਾਨ ਬੁਲਾਏ ਸੀ, NRI farmers ਲੁਧਿਆਣੇ। ਉਹਦੇ 'ਚ ਇਹ ਸੀ ਕਿ ਜਿਹੜੇ ਅਸੀਂ ਪਹਿਲਾਂ ਮੇਲੇ ਲਾਉਂਦੇ ਆ, ਇਕੱਠ ਕਰਦੇ ਆ, ਉਹ ਸਾਡੇ ਹੀ ਫਾਰਮਰ ਹੁੰਦੇ ਨੇ ਪੰਜਾਬ ਦੇ ਤੇ ਅਸੀਂ ਹੀ ਸਾਇੰਟਿਸਟ ਹੁੰਦੇ ਆ। ਆਪਣੇ ਬਹੁਤ ਸਾਰੇ ਫਾਰਮਰਸ ਨੇ ਇੱਥੇ, ਬੱਸੀ ਸਾਹਿਬ ਬੈਠੇ ਨੇ, ਉੱਥੇ ਅਮਰੀਕਾ ਦੇ ਵਿੱਚ, ਕੈਲੀਫੋਰਨੀਆ 'ਚ ਖਾਸ ਕਰਕੇ, ਇਹਨਾਂ ਕੋਲ 10,000 ਕਿੱਲਾ, 20,000 ਕਿੱਲਾ, 50,000 ਕਿੱਲਾ ਹੈ। ਇਹ ਜਿਹੜੇ 50, 60 ਸਾਲ, 80 ਸਾਲ ਪਹਿਲਾਂ ਗਏ ਸੀ, ਉਦੋਂ ਸਿਰਫ 20 ਡਾਲਰ ਹੀ ਇੱਥੋਂ ਅਲਾਟ ਹੁੰਦੇ ਸੀ ਪਾਕਟ ਮਨੀ। 20 ਡਾਲਰ ਲੈ ਕੇ ਇੱਥੇ ਗਏ ਇਹ, ਬਾਕੀ ਵੀ ਛੱਡ ਗਏ ਇੱਥੇ ਹੀ। ਉੱਥੇ ਜਾ ਕੇ ਕੋਈ ਇਹਨਾਂ ਚੋਂ ਕਹ ਲਓ ਬਦਾਮਾਂ ਦਾ ਕਿੰਗ ਹੈ, ਕੋਈ ਸੌਗੀ ਦਾ ਕਿੰਗ ਹੈ, ਕੋਈ ਬਲੂਬੇਰੀ ਦਾ ਕਿੰਗ ਹੈ ਤੇ ਕੋਈ ਗਾਜਰਾਂ ਦਾ ਕਿੰਗ ਹੈ, ਕੋਈ ਭਿੰਡੀ ਦਾ ਕਿੰਗ ਹੈ। ਮੈਨੂੰ ਇਹ ਲੱਗਦਾ ਹੁੰਦਾ ਸੀ, ਜਿਹੜੇ ਸਾਰਾ ਕੁਝ ਇੱਥੇ ਛੱਡ ਗਏ, 20 ਡਾਲਰ ਲੈ ਕੇ ਗਏ ਆ, ਉਹ ਤਾਂ ਕਿੰਗ ਬਣ ਗਏ ਉੱਥੇ ਜਾ ਕੇ। ਅਸੀਂ ਤਾਂ ਉੱਥੇ ਹੀ ਬੈਠੇ ਹਾਂ, ਵੀ ਅਸੀਂ ਇਹਨਾਂ ਦਾ ਫਾਇਦਾ ਉਠਾਈਏ। ਸੋ ਮਈ 'ਚ ਅਸੀਂ ਬੁਲਾਏ ਸੀ ਇੱਦਾਂ ਹੀ ਫਾਰਮਰ, ਆਪਣੇ ਪੰਜਾਬੀ ਨੇ ਉਹ, ਅਮਰੀਕਾ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਜ਼ੈਂਬੀਆ ਤੇ ਤੰਜ਼ਾਨੀਆ ਤੋਂ। ਤੰਜ਼ਾਨੀਆ 'ਚ 1-1 ਲੱਖ ਵੀ ਉਹਨਾਂ ਕੋਲ ਕਿੱਲਾ ਹੈਗਾ ਹੁਣ, ਜਿਹੜੇ ਸਾਡੇ ਕੋਲ ਆਏ ਸੀ। ਇਹਨਾਂ ਨੇ ਬਹੁਤ ਚੀਜ਼ਾਂ ਸਾਂਝੀਆਂ ਕੀਤੀਆਂ। ਆਪਾਂ ਕਹਿੰਦੇ ਹਾਂ ਕਿ ਅਸੀਂ agriculture ਕਰਦੇ ਹਾਂ। ਇਹ ਕਹਿੰਦੇ ਅਸੀਂ ਨਹੀਂ ਕਹਿੰਦੇ ਵੀ ਅਸੀਂ agriculture ਕਰਦੇ ਹਾਂ, ਕਹਿੰਦੇ ਅਸੀਂ ਤਾਂ ਐਗਰੀ ਬਿਜਨਸ ਕਰਦੇ ਹਾਂ। ਇਹ ਵੀ ਇੱਕ ਪ੍ਰੋਫੈਸ਼ਨ ਹੈ, ਐਗਰੀ ਬਿਜਨਸ। ਹੁਣ ਜਿਹੜੀ ਸਾਡੀ ਨਵੀਂ ਜਨਰੇਸ਼ਨ ਆ ਗਈ ਨਾ, ਉਹ ਖੇਤੀ 'ਚ ਨਹੀਂ ਪੈਣਾ ਚਾਹੁੰਦੀ। ਜਦੋਂ ਆਪਾਂ ਕਹਾਂਗੇ agriculture ਕਰਨਾ, ਤੇ ਇਹ ਆਪਣੇ ਬੱਚਿਆਂ ਨੂੰ ਕਹਿੰਦੇ ਆਪਾਂ ਐਗਰੀ ਬਿਜ਼ਨਸ ਕਰਦੇ ਹਾਂ, ਫਿਰ ਬੱਚੇ ਤਿਆਰ ਹੋ ਜਾਂਦੇ ਨੇ। ਇੱਕ ਇਹਨਾਂ ਨੇ ਚੀਜ਼ ਹੋਰ ਦੱਸੀ ਸੀ ਵੀ ਅਸੀਂ ਆਪਣੇ ਜਿਹੜੇ ਬੱਚੇ ਨੇ, ਖਾਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਉਹ ਡਾਕਟਰ ਬਣਨ ਜਾਂ ਇੰਜੀਨੀਅਰ ਬਣਨ ਜਾਂ ਸਾਇੰਟਿਸਟ ਬਣਨ ਜਾਂ IAS ਬਣਨ। ਕਹਿੰਦੇ ਅਸੀਂ ਆਪਣੇ ਬੱਚਿਆਂ ਨੂੰ MBA ਕਰਾਉਂਦੇ ਹਾਂ। ਵੀ ਅਸੀਂ ਜਿਹੜੀ ਇਹਨਾਂ ਦੀ ਜਨਰੇਸ਼ਨ ਹੈਗੀ, ਇਹ ਉੱਥੇ ਪ੍ਰੋਡਕਸ਼ਨ ਦਾ ਕੰਮ ਕਰਦੀ ਹੈ। ਇਹਨਾਂ ਦੇ ਜਿਹੜੇ ਬੱਚੇ ਨੇ ਨਾ, ਜਿਹਨੇ MBA ਕੀਤੀ ਹੁੰਦੀ ਹੈ, ਉਹ ਫਿਰ ਮਾਰਕੀਟਿੰਗ ਦਾ ਕੰਮ ਕਰਦੇ ਆ। ਸੋ ਇਹ ਜਿਹੜੀ ਗਲੱਟ ਆ ਰਹੇ ਨੇ ਨਾ ਆਪਣੇ ਹੁਣ, ਇਹ ਇਸੇ ਕਰਕੇ ਆ ਰਹੇ ਨੇ, ਸਾਡੀ ਮਾਰਕੀਟਿੰਗ ਬਹੁਤ ਪੂਅਰ ਹੈ। ਸਾਡੇ ਕੋਲ ਐਸਟੀਮੇਟ ਹੀ ਨਹੀਂ ਲੱਗਦਾ ਕਿ ਸਾਡੀ ਪ੍ਰੋਡਕਸ਼ਨ ਕਿੰਨੀ ਹੋਊਗੀ, ਕਿੱਥੇ ਭੇਜਣੀ ਹੈ, ਕਿੱਥੇ ਰੇਟ ਜ਼ਿਆਦਾ ਹੈਗਾ। ਸੋ ਅਸੀਂ ਇਸ ਚੀਜ਼ ਨੂੰ ਆਪਣੇ ਵੀ ਇੱਥੇ ਐਗਰੀ ਬਿਜ਼ਨਸ ਸੈਂਟਰ ਸਟਰੈਂਥਨ ਕਰ ਰਹੇ ਹਾਂ PAU ਦੇ ਵਿੱਚ, ਜਿਹੜਾ ਕਿ ਇੱਧਰ ਕੰਮ ਕਰੇ। ਪ੍ਰੋਡਕਸ਼ਨ ਦੀ ਕੋਈ ਪ੍ਰੋਬਲਮ ਨਹੀਂ ਪੰਜਾਬ ਦੇ ਵਿੱਚ, ਤੁਸੀਂ ਹਰ ਇੱਕ ਚੀਜ਼ ਉਗਾ ਦਿੰਦੇ ਹੋ। ਪ੍ਰੋਬਲਮ ਹੈਗੀ ਮਾਰਕੀਟਿੰਗ ਦੀ, ਸਹੀ ਰੇਟ ਨਹੀਂ ਮਿਲਦਾ, ਮੰਡੀਆਂ ਨਹੀਂ ਮਿਲਦੀਆਂ, ਪ੍ਰੋਬਲਮਸ ਹੈਗੀਆਂ ਨੇ ਇਹ। ਸਰਕਾਰ ਨਾਲ ਵੀ ਅਸੀਂ ਗੱਲ ਕਰਦੇ ਹਾਂ, ਅਸੀਂ ਤੁਹਾਡੇ ਵਿਚੋਲੇ ਹਾਂ, ਸਰਕਾਰ ਨਾਲ ਗੱਲਾਂ ਕਰਦੇ ਜਾ ਕੇ। ਬਾਕੀ ਉਹਨਾਂ ਤੇ ਹੁੰਦਾ, ਅਸੀਂ ਤਾਂ ਐਡਵਾਈਜ਼ਰੀ ਰੋਲ ਹੈ ਸਾਡਾ ਤਾਂ, ਤੁਹਾਡੀ ਗੱਲ ਉਹਨਾਂ ਤੇ ਪਹੁੰਚਾਉਣੀ ਹੈ ਅਸੀਂ, ਜਿਵੇਂ ਮਰਜ਼ੀ ਪਹੁੰਚਾਈਏ। ਪਰ ਇਹ ਹੁੰਦਾ ਕਰਨਾ ਤਾਂ ਜਿਹੜੀ ਸਾਡੇ ਲੈਵਲ ਦੇ ਕੰਮ ਨੇ ਟੈਕਨੀਕਲ, ਉਹ ਅਸੀਂ ਤੁਹਾਡੇ ਨਾਲ ਰੂਬਰੂ ਹੁੰਦੇ ਰਹਿੰਦੇ ਹਾਂ, ਲਿਟਰੇਚਰ ਵੀ ਛਾਪਦੇ ਹਾਂ। ਪਰ ਜਿਹੜੇ ਐਡਮਿਨਿਸਟ੍ਰੇਟਿਵ ਹੈਗੇ ਨੇ, ਇਹ ਸਾਰਾ ਫਿਰ ਗਵਰਨਮੈਂਟ ਦਾ ਕੰਮ ਆ ਜਾਂਦਾ। ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਇੱਕ ਚੀਜ਼ ਤੁਹਾਡੀ ਉੱਥੇ ਪਹੁੰਚਾਵਾਂਗੇ।
ਸੋ ਅਮਰੀਕਾ ਤੋਂ ਜੋ ਇਹ ਟੀਮ ਆਈ ਹੋਈ ਹੈ, ਡੈਲੀਗੇਸ਼ਨ ਅਸੀਂ ਫਿਰ ਬੁਲਾਇਆ ਸੀ। ਹੁਣ ਅਸੀਂ ਪੰਜਾਬ Agriculture ਯੂਨੀਵਰਸਿਟੀ ਨੇ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਫਰੈਜ਼ਨੋ ਸਟੇਟ ਯੂਨੀਵਰਸਿਟੀ ਹੈ ਜਿਹੜੀ ਕੈਲੀਫੋਰਨੀਆ ਉੱਥੋਂ ਦੀ, ਉਹਦਾ ਜਿਹੜਾ ਜਲਵਾਯੂ ਹੈ ਉਹ ਆਪਣੇ ਪੰਜਾਬ ਵਰਗਾ ਹੀ ਹੈ। ਤਾਂ ਹੀ ਜਾ ਕੇ ਆਪਣੇ ਪੰਜਾਬੀ ਬਹੁਤੇ ਫਾਰਮਰ ਉੱਥੇ ਕੈਲੀਫੋਰਨੀਆ 'ਚ ਗਏ ਨੇ, ਖੇਤੀ ਕਰ ਰਹੇ ਨੇ। ਇਹੋ ਜਿਹੇ ਵਾਤਾਵਰਨ ਉੱਥੇ ਵੀ। ਸੋ ਆਪਣਾ ਕਿੰਨੂ ਵੀ ਉੱਥੋਂ ਹੀ ਆਇਆ ਸੀ, ਅਮਰੀਕਾ ਤੋਂ ਹੀ, ਕੈਲੀਫੋਰਨੀਆ ਤੋਂ। ਕੁਝ ਕਲਮਾਂ ਹੀ ਲੈ ਕੇ ਆਏ ਸੀ ਉੱਥੋਂ। ਉਹ ਤੋਂ ਬਾਅਦ ਜਿੰਨਾ ਕਿੰਨੂ ਵਧਿਆ ਤੁਹਾਡਾ ਏਰੀਆ, ਹੁਸ਼ਿਆਰਪੁਰ ਦਾ ਏਰੀਆ, ਉਹ 5-10 ਕਲਮਾਂ ਸੀ ਜਿਹਦੇ ਨਾਲ ਇਹ ਸਾਰਾ ਵਧ ਗਿਆ। PAU ਦੀ ਬਹੁਤ ਬਹੁਤ ਵੱਡਾ ਰੋਲ ਹੈ ਇਹ। ਪਰ ਇਹਨਾਂ ਦਾ ਹੁਣ ਕੀ ਹੋਇਆ, ਉਸ ਤੋਂ ਬਾਅਦ ਇਹਨਾਂ ਦਾ ਕਿੰਨੂ ਖਤਮ ਹੋ ਗਿਆ। ਹੁਣ ਉੱਥੇ ਕਿੰਨੂ ਨਹੀਂ ਹੈ। ਉੱਥੇ ਸਿਟਰਸ ਦੇ ਵਿੱਚ ਹੋਰ ਅੱਛੀਆਂ ਵੈਰਾਈਟੀਆਂ ਆ ਗਈਆਂ ਨੇ, ਜਿਵੇਂ ਸਵੀਟ ਔਰੇਂਜ ਹੈ। ਤੇ ਇਹ ਸਾਡੇ ਨਾਲੋਂ ਹੋਰ ਅੱਗੇ ਚਲੇ ਗਏ ਨੇ। ਕਿੰਨੂ ਇਹਨਾਂ ਨੂੰ ਲੱਗਦਾ ਕਿ ਬਹੁਤੀ ਵਧੀਆ ਫਸਲ ਨਹੀਂ ਹੈਗੀ। ਆਪਾਂ ਹਲੇ ਕਿੰਨੂ ਤੇ ਹੀ ਬੈਠੇ ਹਾਂ। ਸੋ ਇਹਨਾਂ ਕੋਲ ਬਦਾਮ ਬਹੁਤ ਵਧੀਆ ਨੇ, ਪੀਚ ਬਹੁਤ ਵਧੀਆ ਨੇ, ਪਲਮਸ ਬਹੁਤ ਵਧੀਆ ਨੇ। ਸੋ ਅਸੀਂ ਇਹਨਾਂ ਨਾਲ ਕੋਲੈਬੋਰੇਸ਼ਨ ਕੀਤੀ ਹੈ ਵੀ ਇੱਕ ਤਾਂ ਜਿਹੜੀ ਇਹਨਾਂ ਕੋਲ ਕਿਹੜਾ ਕਿਹੜਾ ਉੱਥੇ ਹੋਰ ਨਵੀਆਂ ਵੈਰਾਈਟੀਜ਼ ਨੇ, ਜਿਵੇਂ ਇਹਨਾਂ ਨੇ ਸਾਨੂੰ ਕਿੰਨੂ ਦੇ ਤਿਆ ਤੇ ਜੇ ਇਹ ਉਹ ਵੀ ਸਾਨੂੰ ਦੇ ਦੇਣ ਨਵੀਂ ਚੀਜ਼ ਜਿਹੜੀ ਹੈਗੀ ਹੈ। ਦੂਜੀ ਇਹ ਹੈਗਾ ਕਿ ਜਿਵੇਂ ਇਹ ਡੈਲੀਗੇਸ਼ਨ ਲੈ ਕੇ ਆਏ ਨੇ ਤੇ ਇੱਦਾਂ ਹੀ ਸਾਡੀ ਡੈਲੀਗੇਸ਼ਨ ਵੀ ਉੱਥੇ ਜਾਇਆ ਕਰੇ, ਕਿਉਂਕਿ ਆਪਾਂ ਦੇਖ ਕੇ ਬਹੁਤ ਕੁਝ ਸਿੱਖਦੇ ਹਾਂ। ਸੋ ਅਸੀਂ ਵੀ ਕੋਸ਼ਿਸ਼ ਕਰਾਂਗੇ, ਇਹਦੇ ਨਾਲ ਫਾਰਮਰ ਆਏ ਨੇ ਤੇ ਅਸੀਂ ਸਗੋਂ ਵੱਡੀ ਡੈਲੀਗੇਸ਼ਨ ਲੈ ਕੇ ਜਾਵਾਂਗੇ। ਫਾਰਮਰ ਵੀ ਪਾਵਾਂਗੇ ਆਪਾਂ, ਸਾਇੰਟਿਸਟ ਵੀ ਜਾਣਗੇ, ਹੋਰ ਅਸੀਂ ਦੇਖ ਕੇ ਆਈਏ ਕਿ ਉਹ ਕਿਵੇਂ ਕਰਦੇ ਨੇ। ਇਹਨਾਂ ਕੋਲ ਤਾਂ ਹੁਣ ਇਹੋ ਜਿਹੇ ਸਿਸਟਮ ਹੈਗੇ ਨੇ, ਜੇ ਆਪਾਂ ਸਪ੍ਰਿੰਕਲਰ ਇਰੀਗੇਸ਼ਨ ਹੈ ਜਾਂ ਡ੍ਰਿਪ ਇਰੀਗੇਸ਼ਨ ਹੈ, ਮੋਬਾਈਲ ਫੋਨ ਤੋਂ ਹੀ ਚਲਾ ਦਿੰਦੇ ਨੇ ਇਹ। ਪਿਛਲੇ ਸਾਲ ਜਦੋਂ ਮਈ 'ਚ ਆਏ ਸੀ ਤੇ ਬੈਠੇ ਨੇ ਬਾਸੀ ਸਾਹਿਬ, ਇਹ ਕਹਿੰਦੇ ਅੱਜ ਮੈਂ ਹੁਣ ਉੱਥੇ ਸਪਰੇਅ ਕਰ ਰਿਹਾ। ਬੈਠੇ ਲੁਧਿਆਣੇ ਨੇ, ਕਹਿੰਦੇ ਮੈਂ ਤਾਂ ਹੁਣ ਸਪਰੇਅ ਕਰਨੀ ਹੈ, ਉੱਥੇ ਬਟਨ ਦੱਬਣਾ, ਖੇਤ ਸਪਰੇਅ ਹੋ ਜਾਣੀ ਹੈ। ਸਾਡੇ ਨਾਲੋਂ ਬਹੁਤ ਅੱਗੇ ਇਹਨਾਂ ਦਾ ਕੰਮ। ਸੋ ਅਸੀਂ ਵੀ ਚਾਹੁੰਦੇ ਹਾਂ ਜੇ ਅਸੀਂ ਨਾਲ ਕੋਲੈਬੋਰੇਸ਼ਨ ਕਰਾਂਗੇ ਤੇ ਬਹੁਤ ਵਧੀਆ। ਸੋ ਇਹ ਤਾਂ ਸਾਡੀ ਕੈਲੀਫੋਰਨੀਆ ਸਟੇਟ ਦੇ ਨਾਲ ਕੋਲੈਬੋਰੇਸ਼ਨ ਕੀਤੀ ਆ, ਦੋ ਮੀਟਿੰਗਾਂ ਹੁਣ ਅਸੀਂ ਹੋ ਗਈਆਂ ਤੇ ਹੁਣ ਸਾਡੀ ਵਾਰੀ ਹੈ। ਇਹ ਕਹਿੰਦੇ ਤੁਸੀਂ ਸਾਡੇ ਕੋਲ ਆਇਓ, ਅਸੀਂ ਬਣਾਵਾਂਗੇ ਪ੍ਰੋਗਰਾਮ। ਸਾਡੇ ਕੋਲ ਜੋਰਾ ਸਿੰਘ ਬੈਠੇ ਨੇ ਆਸਟ੍ਰੇਲੀਆ ਤੋਂ, ਸਾਡੇ ਆਪਣੇ ਹੀ PAU ਦੇ ਪ੍ਰੋਡਕਟ ਨੇ, ਬਹੁਤ ਅੱਛੇ ਸਾਇੰਟਿਸਟ ਨੇ ਇਹ। ਇਹਨਾਂ ਨੂੰ ਪਿੱਛੇ ਇੱਕ ਇਨਾਮ ਮਿਲਿਆ ਸੀ ਜਿਹਦੀ ਵੈਲਿਊ 80 ਲੱਖ ਰੁਪਇਆ ਸੀ ਆਪਣੇ ਰੁਪਇਆਂ ਦੇ ਵਿੱਚ। ਉਹ ਕਿਉਂ ਮਿਲਿਆ ਸੀ? ਆਸਟ੍ਰੇਲੀਆ ਨੇ ਦਿੱਤਾ ਸੀ। ਉਹ ਇਸ ਕਰਕੇ ਮਿਲਿਆ ਸੀ ਕਿ ਆਸਟ੍ਰੇਲੀਆ ਦੇ ਵਿੱਚ ਅੰਬ ਬਹੁਤ ਹੁੰਦਾ ਹੈ। ਆਸਟ੍ਰੇਲੀਆ ਜਿਹੜਾ ਅੰਬ ਹੈ ਉਹ ਐਕਸਪੋਰਟ ਕਰਦਾ ਟੂ ਯੂਰਪ, ਟੂ ਅਮਰੀਕਾ।
ਉਹ ਭੇਜਦੇ ਹੁੰਦੇ ਸੀ ਬਾਈ ਏਅਰ, ਕਿਉਂਕਿ ਬਾਈ ਏਅਰ ਟਾਈਮ ਛੇਤੀ, ਨਹੀਂ ਤਾਂ ਹੁੰਦਾ ਸੀ ਕਿ ਅੰਬ ਜਾਂਦਾ ਜਾਂਦਾ, ਜੇ ਉਹਨੂੰ ਸਮੁੰਦਰੀ ਜਹਾਜ਼ 'ਚ ਭੇਜੀਏ, ਉਹ ਅੰਬ ਜਾਂਦਾ ਜਾਂਦਾ ਹੀ ਜ਼ਿਆਦਾ ਪੱਕ ਜਾਂਦਾ, ਸੜ ਜਾਂਦਾ ਹੈ। ਸੋ ਉਹ ਕੀ ਕਰਦੇ ਸੀ, ਬਾਈ ਏਅਰ ਉਹਨੂੰ ਆਸਟ੍ਰੇਲੀਆ ਤੋਂ ਯੂਰਪ ਭੇਜਦੇ ਸੀ। ਪਰ ਬਾਈ ਏਅਰ ਜਿਹੜੀ ਚੀਜ਼ ਆਪਾਂ ਭੇਜਦੇ ਹਾਂ, ਟਾਈਮ ਤਾਂ ਘੱਟ ਲੱਗਦਾ, ਉਹਦਾ ਖਰਚਾ ਬਹੁਤ ਪੈਂਦਾ। ਏਅਰਲਾਈਨ ਵਾਲੇ ਆਪਣਾ ਦੇਖੋ ਕਿਰਾਇਆ ਕਿੰਨਾ ਹੈਗਾ, ਜਦੋਂ ਤੁਸੀਂ ਕੁਆਂਟਲਾਂ 'ਚ ਲੈ ਕੇ ਜਾਣਾ, ਟਨਾਂ 'ਚ, ਉਹਦਾ ਖਰਚਾ ਬਹੁਤ ਹੈ। ਇਹਨਾਂ ਨੇ ਇੱਕ ਇਹੋ ਜਿਹਾ ਕੰਮ ਕੀਤਾ ਤੇ ਇਹੋ ਜਿਹੇ ਬਾਕਸ ਬਣਾਏ, ਉਹਦੇ ਵਿੱਚ ਇਹਨਾਂ ਨੇ CA storage ਕਹਿੰਦੇ ਨੇ, ਟੈਕਨੋਲੋਜੀ ਹੈਗੀ ਉਹ, ਤੇ ਉਹ ਇਹਨਾਂ ਨੇ ਡਿਵੈਲਪ ਕਰਕੇ ਦਿੱਤੀ। ਤੇ ਹੁਣ ਅੰਬ ਪਾਉਂਦੇ ਆ ਕੱਚਾ, ਉਹ ਜਿਹੜੀ ਇਹਨਾਂ ਦੀ ਟੈਕਨੋਲੋਜੀ ਦੇ ਨਾਲ ਉਹਦੇ 'ਚ ਗੈਸ ਪਾ ਦਿੰਦੇ ਆ, ਤੇ ਉਹ ਜਿਹੜਾ ਡੱਬਾ ਬੰਦ ਕੀਤਾ ਹੋਇਆ, ਉਸ ਨੂੰ ਉਹ ਸਮੁੰਦਰੀ ਜਹਾਜ਼ 'ਚ ਭੇਜਦੇ ਹੁਣ। ਸਮੁੰਦਰੀ ਜਹਾਜ਼ ਹੌਲੀ ਹੌਲੀ ਜਾਂਦਾ ਤੇ ਉਹ ਫਿਰ ਵੀ ਨਹੀਂ ਪੱਕਦਾ ਉਹ। ਬਹੁਤ ਵੱਡੀ ਦੇਣ ਹੈ, ਇਹਦੇ 'ਚ ਆਸਟ੍ਰੇਲੀਆ ਦਾ ਬਹੁਤ ਪੈਸਾ ਬਚ ਗਿਆ। ਸੋ ਇਹ ਵੀ ਸਾਡੇ 'ਚ ਆਏ ਬੈਠੇ ਨੇ, ਆਪਾਂ ਲੱਕੀ ਆਂ ਸਾਰੇ, ਤੁਹਾਨੂੰ ਮਿਲਣ ਆਏ ਨੇ ਸਾਰੇ ਇਹ। ਸੋ ਬਾਕੀ ਤੁਹਾਡੇ ਵੱਲੋਂ ਸੁਝਾਅ ਬੜੇ ਵਧੀਆ ਆਏ ਨੇ, ਅਸੀਂ ਗੌਰ ਕਰਾਂਗੇ ਇਹਦੇ ਬਾਰੇ। ਸਾਡੀਆਂ ਕੁਝ ਲਿਮਿਟੇਸ਼ਨਸ ਇਹ ਹੁੰਦੀਆਂ ਨੇ, ਜਿਹੜੀ PAU ਹੈ, ਇੱਕ ਰਿਸਰਚ ਦਾ ਅਦਾਰਾ ਹੈ। ਇਹ ਜਿਹੜੀਆਂ ਦੂਜੀਆਂ ਯੂਨੀਵਰਸਿਟੀਆਂ, ਸਾਡੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਉਹ ਹੈਗੀਆਂ ਟੀਚਿੰਗ ਯੂਨੀਵਰਸਿਟੀਜ਼, ਉਹਨਾਂ ਨੇ ਟੀਚਿੰਗ ਕਰਨੀ ਹੁੰਦੀ ਹੈ। ਸਾਡਾ ਇੱਕ PAU ਦਾ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹੋ ਇੱਕ ਅਦਾਰਾ ਜਿਹੜੀ ਰਿਸਰਚ ਕਰਦਾ ਫਾਰਮਰਸ ਵਾਸਤੇ। ਜਦੋਂ ਅਸੀਂ ਟੀਚਿੰਗ ਦੇ ਕਾਲਜ ਵਧਾਉਂਦੇ ਹਾਂ, ਸਾਡੇ ਹੁਣ ਬਾਹਰ ਕਾਲਜ ਕੋਈ ਨਹੀਂ ਹੈ, ਇੱਕੋ ਹੀ ਕਾਲਜ ਬਣਿਆ ਬੱਲੋਵਾਲ ਸੌਂਪੜੀ ਹੁਣ ਕੰਢੀ ਏਰੀਏ 'ਚ। ਜੇ ਅਸੀਂ ਟੀਚਿੰਗ ਵਧਾਉਂਦੇ ਹਾਂ ਤੇ ਸਾਡੀ ਰਿਸਰਚ ਇਫੈਕਟ ਹੁੰਦੀ ਹੈ ਫਿਰ। ਇੱਥੇ ਵੀ ਜੀ ਹੁਣ 10-11 ਸਾਇੰਟਿਸਟ ਨੇ, ਤੇ ਜਦੋਂ ਅਸੀਂ ਕਹੀਏ ਵੀ ਟੀਚਿੰਗ ਵੀ ਇੱਥੇ ਕਰਨੀ ਹੈ, ਤੇ ਇਹ ਰਿਸਰਚ ਇਹਨਾਂ ਦੀ ਫਿਰ ਗੜਬੜ ਹੋ ਜਾਣਾ ਸਾਰਾ ਕੰਮ। ਵਿਚਾਰਾਂਗੇ, ਜਿੰਨਾ ਕੁ ਹੋ ਸਕੇ ਆਪਾਂ ਕਰਾਂਗੇ। ਬਾਕੀ ਤੁਹਾਡੀਆਂ ਜਾਇਜ਼ ਮੰਗਾਂ ਨੇ, ਜ਼ਰੂਰ ਪਹੁੰਚਾਵਾਂਗੇ ਗਵਰਨਮੈਂਟ ਤੱਕ। ਸੋ ਤੁਸੀਂ ਸਾਰੇ ਆਏ ਹੋ, ਬਹੁਤ ਧੰਨਵਾਦ ਤੁਹਾਡਾ।